ਹਰ ਇੱਕ ਔਰਤ ਦਾ ਸੁਪਨਾ ਹੁੰਦਾ ਹੈ ਕਿ ਵਿਆਹ ਤੋਂ ਬਾਅਦ ਉਸਦੇ ਘਰ ਵਿੱਚ ਇੱਕ ਨੰਨ੍ਹੀ ਜਿਹੀ ਜਾਨ ਆਵੇ। ਹਰ ਇੱਕ ਲੜਕੀ ਚਾਹੁੰਦੀ ਹੈ ਕਿ ਉਹ ਮਾਂ ਬਣੇ। ਉਦੋਂ ਤੱਕ ਉਹ ਆਪਣੇ ਆਪ ਨੂੰ ਅਧੂਰਾ ਸਮਝਦੀ ਹੈ, ਜਦੋਂ ਤੱਕ ਉਸਦੀ ਝੋਲੀ ਵਿੱਚ ਇੱਕ ਲਾਲ ਨਹੀਂ ਆ ਜਾਂਦਾ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਪਰਮਾਤਮਾ ਇਹ ਦਾਤ ਨਾਲ ਨਿਵਾਜਣ। ਅੱਜ ਦੀ ਜਿਹੜੀ ਵੀਡੀਓ ਹੈ, ਸਾਰੇ ਭੈਣ ਭਰਾਵਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡਾ ਇਹ ਸੁਪਨਾ ਪੂਰਾ ਹੋ ਜਾਵੇ, ਤਾਂ ਆਓ ਆਪਾਂ ਅੱਜ ਵਾਹਿਗੁਰੂ ਜੀ ਅੱਗੇ ਕਰੀਏ ਅਰਦਾਸ, ਤਾਂ ਕਿ ਵਾਹਿਗੁਰੂ ਜੀ ਆਪਣੀ ਸੁਣ ਲੈਣ ਤੇ ਆਪਣੀ ਝੋਲੀ ਦੇ ਵਿੱਚ ਬਹੁਤ ਜਲਦੀ ਪਿਆਰੀ ਜਿਹੀ ਦਾਤ ਪਾ ਦੇਣ।
ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇਹ ਚੀਜ਼ ਹਰ ਇੱਕ ਭੈਣ ਭਰਾ ਦਾ ਸੁਪਨਾ ਹੁੰਦਾ, ਕਿਉਂਕਿ ਜਦੋਂ ਮੈਰਿਜ ਹੋ ਜਾਂਦੀ ਹੈ, ਹਰ ਇੱਕ ਭੈਣ ਨੂੰ ਹੁੰਦਾ ਵੀ ਮੈਂ ਮਾਂ ਬਣਾਂ, ਕਿਉਂਕਿ ਓਨਾ ਟਾਈਮ ਉਹ ਆਪਣੇ ਆਪ ਨੂੰ ਅਧੂਰਾ ਸਮਝਦੀ ਹੈ ਜਿੰਨਾ ਟਾਈਮ ਉਸਦੀ ਗੋਦੀ ਦੇ ਵਿੱਚ ਇੱਕ ਲਾਲ ਨਹੀਂ ਆ ਜਾਂਦਾ। ਤੇ ਮਾਵਾਂ ਦੀ ਅਕਸਰ ਪੁੱਤਾਂ ਦੇ ਨਾਲ ਜ਼ਿਆਦਾ ਸਾਂਝ ਹੁੰਦੀ ਹੈ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਮੈਂ ਇੱਕ ਪੁੱਤਰ ਨੂੰ ਜਨਮ ਦੇਵਾਂ। ਉਦੋਂ ਤੱਕ ਉਹ ਬਹੁਤ ਅਧੂਰਾ ਸਮਝਦੇ। ਚਾਹੇ ਲੜਕੀਆਂ ਤੇ ਲੜਕਿਆਂ ਦੇ ਵਿੱਚ ਕੋਈ ਫਰਕ ਨਹੀਂ, ਲੜਕਿਆਂ ਦੇ ਨਾਲੋਂ ਲੜਕੀਆਂ ਜ਼ਿਆਦਾ ਸੰਭਾਲ ਕਰਦੀਆਂ ਨੇ, ਜ਼ਿਆਦਾ ਪਿਆਰ ਕਰਦੀਆਂ ਨੇ, ਪਰ ਔਰਤ ਨਾ ਅੰਦਰੋਂ ਜੁੜੀ ਇਦਾਂ ਦੀ ਹੋਈ ਹੈਗੀ ਕਿ ਉਹਨੂੰ ਹੁੰਦਾ ਵੀ ਮੇਰਾ ਪੁੱਤ ਵੱਡਾ ਹੋਵੇਗਾ, ਮੈਨੂੰ ਸੰਭਾਲੇਗਾ, ਮੈਨੂੰ ਸੁੱਖ ਦੇਵੇਗਾ। ਪਰ ਸੁੱਖ ਤਾਂ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਿਹਨੂੰ ਮਿਲਦਾ ਹੈਗਾ। ਗੱਲ ਨੂੰ ਅੱਗੇ ਨਾ ਵਧਾਉਂਦੇ ਹੋਏ, ਤੁਸੀਂ ਸਾਰੇ ਜਾਣੀ ਜਾਣੋ, ਮੈਨੂੰ ਬਹੁਤ ਭੈਣਾਂ ਦੇ ਮੈਸੇਜ ਆਏ ਕਿ ਦੀਦੀ, ਇੱਕ ਸਿਸਟਰ ਨੇ ਮੈਨੂੰ ਕਿਹਾ ਮੈਨੂੰ ਵੀਹ ਸਾਲ ਹੋ ਗਏ, ਮੈਨੂੰ ਬੱਚਾ ਨਹੀਂ ਹੋਇਆ, ਤੇ ਇੱਕ ਦੋ ਭੈਣਾਂ ਦੇ ਆਏ ਵੀ ਮੈਨੂੰ ਪੁੱਤਰ ਨਹੀਂ ਹੋ ਰਿਹਾ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਪੁੱਤਰ ਧੀ ਦੇਣਾ ਵਾਹਿਗੁਰੂ ਜੀ ਦੀ ਦਾਤ ਹੈ, ਪਰ ਆਪਾਂ ਥੋੜੀ ਜਿਹੀ ਮਿਹਨਤ ਕਰ ਲਈਏ ਤਾਂ ਵਾਹਿਗੁਰੂ ਜੀ ਆਪਣੀ ਜ਼ਰੂਰ ਸੁਣਦੇ ਹੈਗੇ। ਜਿਹੜੇ ਭੈਣ ਭਰਾ ਚਾਹੁੰਦੇ ਹੈਗਾ ਹਨਾ ਵੀ ਅਸੀਂ ਵੀ ਸਾਡੇ ਬੱਚਾ ਘਰ ਦੇ ਵਿੱਚ ਹੋਵੇ, ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂਗੀ, ਉਹਨਾਂ ਨੂੰ ਨੋਟ ਕਰ ਲਓ, ਵੀਡੀਓ ਨੂੰ ਸਕਿਪ ਨਾ ਕਰਿਓ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਆਪਣਾ ਦੂਸਰਾ channel Kiran cooking and stitching, please ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ। ਜਿਵੇਂ ਇਸ ਚੈਨਲ ਨੂੰ ਪਿਆਰ ਦੇ ਰਹੇ ਹੋ, ਪਲੀਜ਼ ਉਸ ਚੈਨਲ ਨੂੰ ਵੀ ਇਸੇ ਤਰੀਕੇ ਨਾਲ ਕਰਨਾ। ਅੱਜ ਮੈਂ ਤੁਹਾਨੂੰ ਕੁਝ ਚੀਜ਼ਾਂ ਲਿਖਾਉਂਗੀ, ਇਹ ਪਤੀ ਪਤਨੀ ਵਾਸਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ ਤੇ ਤੁਸੀਂ ਦੋਨਾਂ ਨੇ ਇਸ ਚੀਜ਼ ਨੂੰ ਜ਼ਰੂਰ ਵਰਤਣਾ ਤੇ ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਡੇ ਘਰ ਵਾਹਿਗੁਰੂ ਜੀ ਜ਼ਰੂਰ ਤੁਹਾਡੀ ਸੁਣਨਗੇ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਹਾਂ ਉਹਨਾਂ ਦੀ ਪ੍ਰੈਗਨੈਂਸੀ ਜਿਹੜੀ ਉਹਦੇ ਵਿੱਚ ਦਿੱਕਤ ਆਉਂਦੀ ਵੀ ਬੱਚਾ ਨਹੀਂ ਹੋ ਰਿਹਾ, ਪਹਿਲਾਂ ਦੇਖੋ ਆਪਾਂ ਨੂੰ ਡਾਕਟਰੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਆਪਾਂ ਨੇ ਹਾਰਮੋਨਸ ਘੱਟ ਬਣਦੇ ਆ, ਕਈ ਵਾਰੀ ਹੁੰਦਾ ਵੀ ਕੋਈ ਬੱਚੇਦਾਨੀ 'ਚ ਟਿਊਬ ਵਗੈਰਾ ਦੇ ਵਿੱਚ ਪ੍ਰੋਬਲਮ ਹੁੰਦੀ ਹੈ। ਪਰ ਫਿਰ ਵੀ ਅਗਰ ਤੁਹਾਡੀ ਸਾਰੀ ਚੀਜ਼ ਸਹੀ ਹੈਗੀ, ਕਹਿੰਦੇ ਹੁੰਦੇ ਨੇ ਵਾਹਿਗੁਰੂ ਜੀ ਦੇ ਅੱਗੇ ਕੁਝ ਨਹੀਂ ਹੈਗਾ, ਜਦ ਤੁਸੀਂ ਰੱਬ ਤੇ ਭਰੋਸਾ ਕਰ ਲਿਆ ਤਾਂ ਉਸ ਤੋਂ ਵੱਡਾ ਡਾਕਟਰ, ਵੈਦ, ਹਕੀਮ ਕੋਈ ਨਹੀਂ ਹੈਗਾ। ਤਾਂ ਤੁਸੀਂ ਕਰਨਾ ਕੀ ਹੈ? ਸਭ ਤੋਂ ਪਹਿਲਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਨਾ, ਜਦੋਂ ਉਹਨਾਂ ਨੂੰ ਪੀਰੀਅਡ ਆਉਣੇ ਹੁੰਦੇ ਆ, ਉਸ ਤੋਂ ਇੱਕ ਦੋ ਦਿਨ ਪਹਿਲਾਂ ਆਪਣੇ ਪੇਟ ਨੂੰ ਨਾ ਤੁਸੀਂ ਨੇ ਮਾਲਿਸ਼ ਕਰਵਾਉਣੀ ਹੈ ਕਿਸੇ ਵਧੀਆ ਦਾਈ ਤੋਂ ਜਾਂ ਵਧੀਆ ਡਾਕਟਰ ਵੀ ਅੱਜ ਕੱਲ੍ਹ ਨਾ ਇਸ ਚੀਜ਼ ਦੇ ਵਿੱਚ ਕਾਫੀ ਮਾਹਿਰ ਨੇਗੇ, ਤਾਂ ਤੁਸੀਂ ਕਿਸੇ ਵਧੀਆ ਡਾਕਟਰ ਤੋਂ ਜਾਂ ਕਿਸੇ ਦਾਈ ਤੋਂ, ਜਿਵੇਂ ਆਪਾਂ ਕਹਿੰਦੇ ਵੀ ਧਰਨ ਪੱਕ ਜਾਂਦੀ ਹੈ ਕਈਆਂ ਦੀ ਨਾ ਬਚਪਨ ਦੇ ਵਿੱਚ ਕੋਈ ਗਲਤੀ, ਜਿਵੇਂ ਕਿ ਵਜਨ ਚੱਕ ਲੈਣਾ ਹਨਾ ਪੀਰੀਅਡ ਦੇ ਵਿੱਚ, ਜਾਂ ਹੁੰਦਾ ਵੀ ਕਈ ਲੜਕੀਆਂ ਨਾ ਜਦੋਂ ਪੀਰੀਅਡ ਆਉਂਦੇ ਨੇ ਨਾ ਉਦੋਂ ਨਾ ਉਹਨੂੰ ਰੋਕਣ ਵਾਸਤੇ ਨਾ ਇੱਕ ਮੈਡੀਸਨ ਵਰਤ ਲੈਂਦੇ ਨੇ, ਜਾਂ ਮੈਰਿਜ ਤੋਂ ਬਾਅਦ ਹੁੰਦਾ ਵੀ ਹਜੇ ਬੱਚਾ ਅਸੀਂ ਨਹੀਂ ਮਤਲਬ ਕਿ ਕਰਨਾ, ਤਾਂ ਬਹੁਤ ਸਾਰੇ ਇਦਾਂ ਦੀਆਂ ਹਨ ਗਰਭ ਨਿਰੋਧਕ ਗੋਲੀਆਂ ਨੇ ਜਿਹੜੀਆਂ ਲੈਣ ਲੱਗ ਜਾਂਦੇ ਨੇ, ਜਿਹਦਾ ਸਾਈਡ ਇਫੈਕਟ ਬਹੁਤ ਜ਼ਿਆਦਾ ਆਪਣੀ ਓਵਰੀ ਆਪਣੀ ਬੱਚੇਦਾਨੀ ਤੇ ਹੁੰਦਾ ਗਾ, ਹਨਾ। ਤਾਂ ਤੁਸੀਂ ਕਰਨਾ ਕੀ ਹੈਗਾ, ਸਭ ਤੋਂ ਪਹਿਲਾਂ ਇਹ ਚੀਜ਼ ਨੂੰ ਤੁਸੀਂ ਜ਼ਰੂਰ ਚੈੱਕ ਕਰਵਾਉਣਾ, ਚਾਹੇ ਤੁਹਾਨੂੰ ਹੈ ਚਾਹੇ ਨਹੀਂ ਹੈ, ਫਿਰ ਵੀ ਤੁਸੀਂ ਮਾਲਿਸ਼ ਕਰਵਾ ਲੈਣੀ, ਚਾਹੇ ਘਰ ਦੇ ਵਿੱਚ ਵੀ ਬਹੁਤ ਸਿਆਣੇ ਬਜ਼ੁਰਗ ਮਾਤਾਵਾਂ ਨੇ, ਉਹ ਕਰ ਦਿੰਦੀਆਂ ਨੇ, ਹਨਾ। ਤੇ ਉਸ ਤੋਂ ਬਾਅਦ ਜਦੋਂ ਤੁਹਾਨੂੰ ਹਨਾ ਪੀਰੀਅਡ ਸ਼ੁਰੂ ਹੋਣੇ ਨੇ, ਉਦੋਂ ਮੈਂ ਤੁਹਾਨੂੰ ਇੱਕ ਚੀਜ਼ ਲਿਖਾਉਣ ਲੱਗੀ ਆ। ਪਲੀਜ਼ ਕਾਪੀ ਪੈਨ ਤੇ ਉਸ ਚੀਜ਼ ਨੂੰ ਪਹਿਲਾਂ ਨੋਟ ਕਰ ਲਓ। ਇਸ ਚੀਜ਼ ਨੂੰ ਤੁਸੀਂ ਨੇ ਬਣਾ ਕੇ ਰੱਖ ਲੈਣਾ ਹੈਗਾ। ਫਿਰ ਤੁਸੀਂ ਮੈਂ ਕਿਵੇਂ ਕਿਵੇਂ ਲੈਣਾ, ਮੈਂ ਤੁਹਾਨੂੰ ਹਨਾ ਇਹ ਸਾਰੀ ਗੱਲ ਦੱਸਦੀ ਹੈਗੀ। ਸਭ ਤੋਂ ਪਹਿਲਾਂ ਤੁਸੀਂ ਲੈਣੀ ਹੈਗੀ ਦੋ ਸੌ ਪੰਜਾਹ ਗ੍ਰਾਮ ਪਿੱਪਲ ਦੀ ਦਾੜੀ। ਕਈ ਭੈਣ ਭਰਾ ਕਹਿਣਗੇ ਵੀ ਪਿੱਪਲ ਦੇ ਤਾਂ ਦਾੜੀ ਹੁੰਦੀ ਨਹੀਂ, ਬੋਹੜ ਦੇ ਹੁੰਦੀਆਂ ਨੇ। ਨਹੀਂ, ਤੁਹਾਨੂੰ ਪਿੱਪਲ ਦੀ ਦਾੜੀ ਮਿਲ ਜਾਵੇਗੀ ਕਿਸੇ ਪੁਰਾਣੇ, ਜਿਵੇਂ ਕਿ ਮੰਦਿਰ ਹੁੰਦੇ ਨੇਗੇ ਜਾਂ ਪੁਰਾਣੇ ਗੁਰਦੁਆਰਾ ਸਾਹਿਬ ਦੇ ਵਿੱਚ ਪਿੱਪਲ ਦਰਖਤ ਪੁਰਾਣੇ ਖੜੇ ਨੇ ਜਿਹੜੇ ਜੰਗਲ ਵਗੈਰਾ ਦੇ ਵਿੱਚ ਨਾ ਕਈ ਹੁੰਦੇ ਨੇ, ਤੁਸੀਂ ਬੰਨੀ ਵਗੈਰਾ ਜਿਹਨਾਂ ਨੂੰ ਕਹਿ ਦਿੰਦੇ ਹੈਗੇ। ਇੱਧਰ ਭਿੱਖੀ ਵੱਲ ਮੈਂ ਦੇਖਿਆ ਹਨਾ, ਮੇਰੀ ਭੂਆ ਜੀ ਨੇ ਉਧਰ ਵੱਲ ਮੈਂ ਦੇਖਿਆ, ਉਧਰ ਕਾਫੀ ਪਿੱਪਲ ਨੇ ਇਦਾਂ ਦੇ ਜਿਹੜੇ ਪੁਰਾਣੇ ਨੇ, ਉਹਨਾਂ ਦੀ ਨਾ ਇੰਨੀ ਇੰਨੀਆਂ ਕੁ ਦਾੜੀਆਂ ਹੁੰਦੀਆਂ ਨੇ। ਉਹ ਇੱਕ ਰਾਮਬਾਣੀ ਇਲਾਜ ਹੈਗਾ, ਕਿਉਂਕਿ ਅੰਦਰੋਂ ਜਿਹੜੇ ਆਪਣੇ ਹਾਰਮੋਨ, ਕਿਉਂਕਿ ਪਿੱਪਲ, ਬੋਹੜ ਇਦਾਂ ਦੇ ਪੇੜ ਨੇ ਕਿ ਜਿਨ੍ਹਾਂ ਦੀ ਹਰ ਇੱਕ ਚੀਜ਼ ਹੈ ਨਾ ਆਪਣੀ ਦਵਾਈ ਦੇ ਵਿੱਚ, ਜਿਵੇਂ ਕਿ ਪਿੱਪਲ ਦੇ ਪੱਤੇ ਹੈਗੇ, ਉਹਨਾਂ ਨੂੰ ਹਾਰਟ ਦੇ ਮਤਲਬ ਕਿ ਪੇਸ਼ੈਂਟ ਉਹਨਾਂ ਵਾਸਤੇ ਬਹੁਤ ਵਰਤਿਆ ਜਾਂਦਾ ਹੈਗਾ। ਤਾਂ ਉਸੇ ਤਰੀਕੇ ਨਾਲ ਤੁਸੀਂ ਪਿੱਪਲ ਦੀ ਦਾੜੀ ਕੋਸ਼ਿਸ਼ ਕਰਿਓ, ਨਹੀਂ ਤੁਹਾਨੂੰ ਪੰਸਾਰੀ ਤੋਂ ਕਿਸੇ ਤੋਂ ਮਿਲ ਜੂਗੀ, ਪੰਸਾਰੀ ਤੋਂ ਪਤਾ ਕਰ ਲਿਓ, ਪੰਸਾਰੀ ਵੀ ਰੱਖਦੇ ਹੋਣਗੇ ਇਹਨਾਂ ਨੂੰ ਇਸ ਚੀਜ਼ ਨੂੰ ਨਾ। ਤਾਂ ਤੁਸੀਂ ਉਸ ਤੋਂ ਲੈ ਲੈਣੀ ਹੈ। ਕਿੰਨੀ ਲੈਣੀ ਹੈ? ਦੋ ਸੌ ਪੰਜਾਹ ਗ੍ਰਾਮ। ਅਗਰ ਨਹੀਂ ਮਿਲਦੀ, ਮੈਂ ਤੁਹਾਨੂੰ ਉਹ ਵੀ ਹੱਲ ਦੱਸੂਗੀ। ਦੋ ਸੌ ਪੰਜਾਹ ਗ੍ਰਾਮ ਅਜਵੈਣ ਲੈਣੀ ਹੈ, ਦੋ ਸੌ ਪੰਜਾਹ ਗ੍ਰਾਮ ਗੁੜ ਲੈਣਾ ਦੋ ਸੌ ਪੰਜਾਹ ਗ੍ਰਾਮ, ਸੌਂਫ ਲੈਣੀ ਹੈ ਦੋ ਸੌ ਪੰਜਾਹ ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਨੇ ਪੀਸ ਲੈਣਾ, ਪੀਸ ਕੇ ਚੰਗੇ ਤਰੀਕੇ ਦੇ ਨਾਲ ਗੋਲੀਆਂ ਬਣਾ ਲੈਣੀਆਂ ਨੇ, ਜਿਵੇਂ ਚਾਹੇ ਚਮਚ ਇਦਾਂ ਉਹ ਕਰ ਲਓ, ਚਾਹੇ ਤੁਸੀਂ ਗੋਲੀਆਂ ਬਣਾ ਲਓ। ਜਦੋਂ ਮੇਰੀਆਂ ਭੈਣਾਂ ਨੂੰ ਪੀਰੀਅਡ ਆਉਣਾ, ਪਹਿਲੇ ਦਿਨ ਤੇ ਦੂਸਰੇ ਦਿਨ ਦੋਨੋਂ ਪਤੀ ਪਤਨੀ ਨੇ ਇਹ ਤੁਸੀਂ ਨੇ ਸਵੇਰੇ ਤੇ ਸ਼ਾਮ ਦੋ ਦੋ ਗੋਲੀਆਂ ਗਾਂ ਦੇ ਦੁੱਧ ਨਾਲ ਲੈਣੀਆਂ ਨੇ। ਉਸ ਤੋਂ ਬਾਅਦ ਜਦੋਂ ਤੁਹਾਨੂੰ ਪੀਰੀਅਡ ਰੁਕ ਜਾਣ, ਉਸ ਤੋਂ ਬਾਅਦ ਫਿਰ ਤੁਸੀਂ ਨੇ ਸੱਤਵੇਂ ਜਾਂ ਛੇਵੇਂ ਦਿਨ ਜਾ ਕੇ ਫਿਰ ਤੋਂ ਤੁਸੀਂ ਨੇ ਤਿੰਨ ਦਿਨ ਲਗਾਤਾਰ ਫਿਰ ਤੁਸੀਂ ਨੇ ਦੋ ਦੋ ਗੋਲੀਆਂ ਲੈਣੀਆਂ ਨੇ। ਅੱਗੇ ਤੁਸੀਂ ਸਾਰੇ ਸਮਝਦਾਰ ਹੋ ਕਿ ਉਸ ਤੋਂ ਬਾਅਦ ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਡੀ ਝੋਲੀ ਬਹੁਤ ਜਲਦੀ ਬੱਚੇ ਦੀਆਂ ਕਿਲਕਾਰੀਆਂ ਗੂੰਜਣਗੀਆਂ। ਇੱਕ ਜਦੋਂ ਕਿ ਆਪਣੇ ਨਾ ਅੱਜ ਕੱਲ੍ਹ ਹਰੇਕ ਬੱਚੇ ਦੇ ਵਿੱਚ ਬਹੁਤ ਘਾਟ ਪੈ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੋਣਾ ਜੇ ਸੌ ਬੱਚੇ ਦੀ ਮੈਰਿਜ ਹੋ ਰਹੀ ਹੈ ਤਾਂ ਉਹਦੇ ਵਿੱਚੋਂ ਨਾ ਪੰਜਾਹ ਪਰਸੈਂਟ ਦੇ ਚਾਂਸ ਨਹੀਂ ਹੈਗੇ ਵੀ ਅੱਗੇ ਬੇਬੀ ਉਹਨਾਂ ਨੂੰ ਹੋਵੇ, ਹਨਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਬੱਚਿਆਂ ਦੀ ਖੁਰਾਕ, ਬੱਚਿਆਂ ਦੇ ਸੋਚਣੀ, ਬੱਚਿਆਂ ਦਾ ਦਿਮਾਗ, ਬੱਚਿਆਂ ਦਾ ਕੁਛ ਨਹੀਂ ਕਹਿ ਸਕਦੇ ਵੀ ਅੱਜ ਕੱਲ੍ਹ ਇੰਨਾ ਜ਼ਿਆਦਾ ਹੈ ਨਾ ਡਿਪਰੈਸ਼ਨ ਹੁੰਦਾ ਪੇਰੈਂਟਸ ਨੂੰ ਦੇਖ ਦੇਖ ਕੇ ਵੀ ਅੱਗੇ ਸਾਡੀ ਆਉਣ ਵਾਲੀ ਪੀੜ੍ਹੀ ਦਾ ਕੀ ਹੱਲ ਹੋਵੇਗਾ। ਇਹ ਚੀਜ਼ ਤਾਂ ਤੁਸੀਂ ਕਰ ਲੈਣੀ ਹੈ ਇਸ ਤਰੀਕੇ ਦੇ ਨਾਲ। ਅਗਰ ਤੁਹਾਨੂੰ ਪਹਿਲੇ ਮੰਥ ਹੀ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ ਤਾਂ ਠੀਕ ਹੈ, ਨਹੀਂ ਫਿਰ ਤੁਸੀਂ ਅਗਲੇ ਮੰਥ ਫਿਰ ਇਦਾਂ ਹੀ ਕਰਨਾ, ਦੋ ਤਿੰਨ ਮੰਥ ਤੁਸੀਂ ਲਗਾਤਾਰ ਇਸ ਚੀਜ਼ ਨੂੰ ਵਰਤਣਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਨਾਰੀਅਲ ਲੈ ਲੈਣਾ, ਇੱਕ ਗੁੱਟ ਲੈ ਲੈਣਾ ਖੋਪੇ ਦਾ, ਦੂਸਰਾ ਨਾਰੀਅਲ ਨਹੀਂ, ਖੋਪੇ ਦਾ ਗੁੱਟ ਲੈ ਲੈਣਾ। ਉਹਦੇ ਵਿੱਚ ਨਾ ਇੱਕ ਹੋਲ ਕਰ ਲੈਣਾ, ਕਿਸੇ ਵੀ ਚੀਜ਼ ਦੇ ਨਾਲ ਗਲੀ ਕੱਢ ਲੈਣੀ ਹੈ, ਉਹਨੂੰ ਫਿਰ ਖਸਖਸ ਨਾਲ ਭਰ ਲੈਣਾ।
ਖਸਖਸ ਦੇ ਨਾਲ ਉਹਨੂੰ ਭਰ ਲੈਣਾ ਹੈ। ਫਿਰ ਤੁਸੀਂ ਦੋ ਲੀਟਰ ਦੁੱਧ ਲੈਣਾ ਹੈ। ਦੋ ਲੀਟਰ ਦੁੱਧ ਦੇ ਵਿੱਚ ਉਸ ਨਾਰੀਅਲ ਨੂੰ ਰੱਖ ਦੇ, ਚੰਗੇ ਤਰੀਕੇ ਨਾਲ ਪੱਕ ਜਾਣ ਦਿਓ। ਜਦੋਂ ਅੱਧਾ ਦੁੱਧ ਰਹਿ ਜੇ, ਇੱਕ ਲੀਟਰ ਦੁੱਧ ਰਹਿ ਜੇ, ਤਾਂ ਤੁਸੀਂ ਉਹਨੂੰ ਉਤਾਰ ਲਓ। ਜਿਹੜਾ ਉਹ ਨਾਰੀਅਲ ਹੈ ਉਹਨੂੰ ਭੰਨ ਕੇ ਚੰਗੇ ਤਰੀਕੇ ਦੇ ਨਾਲ ਮਿਕਸੀ ਦੇ ਵਿੱਚ ਪਾ ਕੇ ਉਹਨੂੰ ਇੱਕ ਪੇਸਟ ਬਣਾ ਲਓ। ਪੇਸਟ ਬਣਾ ਕੇ ਉਹ ਦੁੱਧ ਦੇ ਵਿੱਚ ਦੁਬਾਰੇ ਫੇਰ ਰਲਾ ਲਓ। ਫਿਰ ਉਸ ਦੇ ਵਿੱਚ ਤੁਸੀਂ ਰਲਾਉਣੀਆਂ ਨੇ ਦੋ ਸੌ ਪੰਜਾਹ ਗ੍ਰਾਮ ਦਾਖਾਂ, ਜਿਹਨੂੰ ਆਪਾਂ ਸੌਗੀ ਕਹਿੰਦੇ ਆ, ਸੌ ਗ੍ਰਾਮ ਬਦਾਮ ਉਹਦੇ ਵਿੱਚ ਰਲਾਉਣੇ ਨੇ, ਸੌ ਗ੍ਰਾਮ ਪਿਸਤਾ। ਇਹਨੂੰ ਪੀਸ ਕੇ ਚੰਗੇ ਤਰੀਕੇ ਦੇ ਨਾਲ ਤੁਸੀਂ ਉਸ ਦੇ ਵਿੱਚ ਰਲਾ ਲੈਣਾ। ਇਸ ਚੀਜ਼ ਨੂੰ ਤੁਸੀਂ ਨੇ ਜਦੋਂ ਮੇਰੀਆਂ ਭੈਣ ਨੂੰ ਪੀਰੀਅਡ ਖਤਮ ਹੋ ਜਾਣ, ਉਸ ਤੋਂ ਬਾਅਦ ਦੋਨੋਂ ਪਤੀ ਪਤਨੀ ਨੇ ਦੋ ਦਿਨ ਲਗਾਤਾਰ ਪੀਣਾ ਇਸ ਚੀਜ਼ ਨੂੰ। ਇੱਕ ਦਿਨ ਜਿਵੇਂ ਸ਼ਾਮ ਨੂੰ ਪੀ ਲਿਆ, ਦੂਸਰੇ ਦਿਨ ਫੇਰ ਸ਼ਾਮ ਨੂੰ ਪੀਣਾ, ਇਸੇ ਤਰੀਕੇ ਨਾਲ ਬਣਾ ਕੇ। ਜਦੋਂ ਤੁਹਾਨੂੰ ਪ੍ਰੈਗਨੈਂਸੀ ਠਹਿਰ ਜੇ, ਫਿਰ ਇਹ ਚੀਜ਼ ਬਿਲਕੁਲ ਨਹੀਂ ਵਰਤਣੀ, ਕਿਉਂਕਿ ਫਿਰ ਇਹ ਬਹੁਤ ਗਰਮੈਸ਼ ਕਰਦੀਆਂ ਨੇ, ਹਨਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਕੀ ਕਰਨਾ ਹੈ, ਜਦੋਂ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਨੇ ਇਹ ਦਾਤ ਬਖਸ਼ੀ, ਤਾਂ ਉਸ ਤੋਂ ਬਾਅਦ ਤੁਸੀਂ ਨੇ ਆਵਲੇ ਦਾ ਮੁਰੱਬਾ ਲੈ ਕੇ ਆਉਣਾ ਹੈ। ਹਰ ਰੋਜ਼ ਇੱਕ ਆਵਲਾ ਤੁਸੀਂ ਨੇ ਖਾਣਾ ਹੀ ਖਾਣਾ ਹੈ। ਤੇ ਦੁੱਧ ਤੇ ਜਿਹੜੇ ਆਪਣੇ ਫਰੂਟ ਨੇ, ਜਿਵੇਂ ਕਿ ਸੇਬ ਨੂੰ ਕੱਦੂਕਸ ਕਰਕੇ ਖਾ ਲਿਆ, ਇਹ ਚੀਜ਼ਾਂ ਨੂੰ ਤੁਸੀਂ ਖਾਣਾ ਤਾਂ ਕਿ ਤੁਹਾਨੂੰ ਜਿਹੜੀ ਤਾਕਤ ਹੈ ਉਹ ਜ਼ਰੂਰੀ ਮਿਲੇ। ਇਹ ਜਿਹੜਾ ਮੈਂ ਤੁਹਾਨੂੰ ਨਾਰੀਅਲ ਵਾਲਾ ਦੱਸਿਆ, ਇਹ ਵੀ ਤੁਸੀਂ ਨੇ ਮਹੀਨੇ 'ਚ ਦੋ ਵਾਰ ਖਾਣਾ। ਅਗਰ ਤੁਹਾਨੂੰ ਇੱਕ ਪਹਿਲੇ ਮੰਥ ਬੱਚੇ ਦਾ ਹੋ ਗਿਆ ਤਾਂ ਠੀਕ ਹੈ, ਨਹੀਂ ਫਿਰ ਅਗਲੇ ਮੰਥ ਤੁਸੀਂ ਫਿਰ ਇਸੇ ਤਰੀਕੇ ਨਾਲ ਕਰਨਾ ਹੈਗਾ। ਸਭ ਤੋਂ ਪਹਿਲੀ ਮੇਨ ਗੱਲ ਜਿਹੜੀ ਤੁਸੀਂ ਇਹ ਸਾਰਾ ਕੁਝ ਤਾਂ ਦੇਖੋ ਹੋ ਗਿਆ ਜਿਹੜਾ ਆਪਣੇ ਖਾਣਾ। ਸਭ ਤੋਂ ਪਹਿਲਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਕਰਨ ਤੋਂ ਪਹਿਲਾਂ ਅਰਦਾਸ ਕਰਨੀ ਹੈ, ਖੜੇ ਹੋ ਕੇ ਅਰਦਾਸ ਕਰਨੀ ਹੈ। ਅਗਰ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਬੀੜ ਅੰਮ੍ਰਿਤਸਰ ਸਾਹਿਬ ਜਾ ਸਕਦੇ ਹੋ ਤਾਂ ਬਹੁਤ ਜ਼ਿਆਦਾ ਵਧੀਆ ਗੱਲ ਹੈ, ਨਹੀਂ ਤੁਸੀਂ ਆਪਣੇ ਕਿਸੇ ਵੀ ਗੁਰੂ ਘਰ ਜਾ ਕੇ ਦੋਨੇ ਪਤੀ ਪਤਨੀ ਖੜੇ ਹੋ ਕੇ ਅਰਦਾਸ ਕਰਿਓ ਕਿ ਵਾਹਿਗੁਰੂ ਜੀ ਕਿਰਪਾ ਕਰਨੀ, ਮੇਰੇ ਮਨ ਦੇ ਵਿੱਚ ਇਹ ਚਾਅ ਹੈ, ਸਾਡੇ ਮਾੜੇ ਕਰਮਾਂ ਕਰਕੇ ਹਜੇ ਤੱਕ ਸਾਡੇ ਘਰ ਦੇ ਵਿੱਚ ਬੱਚੇ ਦੀਆਂ ਕਿਲਕਾਰੀਆਂ ਨਹੀਂ ਗੂੰਜੀਆਂ, ਵਾਹਿਗੁਰੂ ਜੀ ਕਿਰਪਾ ਕਰੋ, ਸਾਡੀ ਝੋਲੀ ਦੇ ਵਿੱਚ ਦਾਤ ਪਾ ਦਿਓ। ਦਾਤ ਉਹ ਪਾਉਣੀ ਪਿਤਾ ਜੀ ਜਿਹੜੀ ਕਿ ਅੱਗੇ ਜਾ ਕੇ ਭਵਿੱਖ ਦੇ ਵਿੱਚ ਸਾਨੂੰ ਦੁੱਖ ਨਾ ਦੇਵੇ, ਤੁਹਾਡਾ ਗੁਰਸਿੱਖ ਬਣੇ, ਤੁਹਾਡੀ ਗੁਰਸਿੱਖ ਪੁੱਤਰੀ ਬਣੇ। ਕੋਈ ਵੀ ਤੁਸੀਂ ਜਦੋਂ ਮੰਗੋਗੇ ਨਾ ਤਾਂ ਸਭ ਤੋਂ ਪਹਿਲਾਂ ਗੁਰਸਿੱਖ ਜ਼ਰੂਰ ਮੰਗ ਲਿਓ, ਕਿਉਂਕਿ ਨਸ਼ਿਆਂ ਵਾਲਿਆਂ ਨਾਲੋਂ ਤਾਂ ਕਹਿੰਦੇ ਨਾ ਹੀ ਹੋਵੇ ਤਾਂ ਚੰਗਾ। ਗੁਰਬਾਣੀ ਦੇ ਵਿੱਚ ਵੀ ਲਿਖਿਆ, ਕਹਿੰਦੇ ਅਜਿਹੀ ਮਾਂ ਤਾਂ ਕਹਿੰਦੇ ਨਾ ਹੀ ਉਹਨੂੰ ਭਾਗ ਲੱਗਣ ਜਿਹਦੇ ਕਹਿੰਦੇ ਕੁੱਖ ਦੇ ਵਿੱਚੋਂ ਭਗਤ ਤੇ ਸੂਰਮਾ ਨਾ ਪੈਦਾ ਹੋਣ। ਪਰ ਆਪਣੇ ਮੰਗਣ ਦੇ ਵਿੱਚ ਘਾਟ ਰਹਿ ਜਾਂਦੀ ਹੈ। ਤਾਂ ਮੰਗਣੀ ਕਿ ਵਾਹਿਗੁਰੂ ਜੀ ਮੇਰੀ ਝੋਲੀ ਦੇ ਵਿੱਚ ਇਹ ਦਾਤ ਪਾ ਦਿਓ, ਤਾਂ ਮੈਂ ਤੁਹਾਡੇ ਦਰ ਤੇ ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰੋ, ਆਪ ਜੀ ਨੇ ਮਾਤਾ ਗੰਗਾ ਜੀ ਨੂੰ ਬਖਸ਼ੇ ਤੇ ਕਿਸ ਪੁੱਤਰ, ਤਾਂ ਕਿਰਪਾ ਕਰੋ ਮੇਰੀ ਝੋਲੀ ਦੇ ਵਿੱਚ ਵੀ ਪੁੱਤਰ ਦੀ ਦਾਤ ਜਾਂ ਬੱਚੇ ਦੀ ਦਾਤ ਪਾ ਦਿਓ ਪਿਤਾ ਜੀ, ਮੈਂ ਆਪਣੇ ਬੱਚੇ ਨੂੰ ਲੈ ਕੇ ਤੇਰੇ ਦਰ ਤੇ ਆਵਾਂਗੀ, ਅਰਦਾਸ ਕਰਵਾ ਕੇ ਜਾਵਾਂਗੀ। ਫਿਰ ਤੁਸੀਂ ਨੇ ਉੱਥੇ ਜਾ ਕੇ ਜਾਣਾ, ਜਦੋਂ ਮਿੱਠੇ ਮਿੱਸੇ ਪ੍ਰਸਾਦੇ ਆਪਣੇ ਜਿਹੜੇ ਵੇਸਣ ਪਾ ਕੇ ਮਿੱਸੇ ਪ੍ਰਸਾਦੇ ਤੇ ਪਿਆਜ਼ ਦੇ ਨਾਲ ਲੈ ਕੇ ਜਾਣੇ ਨੇ, ਸਰਦਾ ਨਾਲ ਲੈ ਕੇ ਜਾਣੇ ਤੇ ਸਰਦਾ ਰੱਖਣੀ ਹੈ। ਦੇਖੋ ਅਗਰ ਤੁਸੀਂ ਮੇਰੀ ਇਹ ਚੀਜ਼ ਕਰੋਗੇ, ਵਾਹਿਗੁਰੂ ਜੀ ਤੇ ਸਰਦਾ ਰੱਖੋਗੇ, ਤਾਂ ਤੁਸੀਂ ਕਿਸੇ ਵੀ ਹੈ ਨਾ ਧਾਗਾ ਤਵੀਤ ਜਾਦੂ ਟੂਣੇ ਮੰਤਰਾਂ ਦਾ ਅੰਤਰ ਨਹੀਂ ਕਰੋਗੇ, ਤਾਂ ਇਸ ਚੀਜ਼ ਨੂੰ ਕਰਿਓ। ਅਗਰ ਤੁਸੀਂ ਜਾਦੂ ਟੂਣੇ ਤੰਤਰ ਮੰਤਰ ਕਰਨੇ ਤਾਂ ਮੈਂ ਨਹੀਂ ਕਹੂੰਗੀ ਹੈ ਨਾ, ਕਿਉਂਕਿ ਭਰੋਸਾ ਇੱਕ ਤੇ ਹੀ ਤਾਰਦਾ ਹੈਗਾ। ਅਗਰ ਦੋ ਬੇੜੀਆਂ ਦੇ ਵਿੱਚ ਪੈਰ ਰੱਖੋਗੇ ਫਿਰ ਡੁੱਬਾਂਗੇ, ਤਰਦੇ ਨਹੀਂ ਹੈਗੇ।
ਤਾਂ ਇਹ ਚੀਜ਼ ਤੁਸੀਂ ਹਨਾ ਜ਼ਰੂਰ ਕਰਨੀ, ਸ਼ੁਰੂ ਤੋਂ ਲੈ ਕੇ ਧਰਨ ਜਿਹੜੀ ਮੈਂ ਦੱਸੀ ਤੁਹਾਨੂੰ, ਉਸ ਤੋਂ ਬਾਅਦ ਇਹ ਖਾਣ ਵਾਲੀ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਇਸ ਚੀਜ਼ ਨਾਲ ਤੁਸੀਂ ਜ਼ਰੂਰ ਕਰਿਓ। ਤੇ ਜਿਹੜੀਆਂ ਮੇਰੀਆਂ ਭੈਣਾਂ ਚਾਹੁੰਦੀਆਂ ਨੇ ਵੀ ਹਾਂ ਉਹਨਾਂ ਦੇ ਘਰ ਦੇ ਵਿੱਚ ਇਹ ਚੀਜ਼ ਹੋਵੇ, ਤਾਂ ਵਾਹਿਗੁਰੂ ਜੀ ਨੂੰ ਮੈਂ ਇਹੀ ਅਰਦਾਸ ਕਰੂੰਗੀ ਕਿ ਵਾਹਿਗੁਰੂ ਜੀ ਹਰ ਇੱਕ ਮਾਂ ਦੀ ਝੋਲੀ ਦੇ ਵਿੱਚ ਇਹ ਦਾਤ ਪਾ ਦੇ, ਤਾਂ ਕਿ ਉਹ ਦੁਨੀਆ ਤੇ ਆਈ ਦਾ ਸਫਲ ਹੋ ਜੇ। ਕਿਉਂਕਿ ਵੈਸੇ ਤਾਂ ਵਾਹਿਗੁਰੂ ਜੀ ਨੇ ਆਪਾਂ ਨੂੰ ਭੇਜਿਆ ਨਾਮ ਸਿਮਰਨ ਕਰਨ ਵਾਸਤੇ, ਹਨਾ, ਕਿਰਤ ਕਰਨ ਵਾਸਤੇ, ਆਪਣਾ ਨਾਮ ਜਪੋ, ਪਰ ਆਪਾਂ ਜੁੜੇ ਹਾਂ ਦੁਨਿਆਵੀ ਚੀਜ਼ਾਂ ਦੇ ਨਾਲ, ਇਹ ਵੀ ਆਪਾਂ ਨੇ ਵਾਹਿਗੁਰੂ ਜੀ ਤੋਂ ਹੀ ਮੰਗਣੀਆਂ ਨੇ। ਜਿਹੜੀਆਂ ਜਿਹੜੀਆਂ ਭੈਣਾਂ ਨੂੰ ਮੇਰੀ ਇਸ ਵੀਡੀਓ ਦੇ ਨਾਲ ਵਾਹਿਗੁਰੂ ਜੀ ਨੇ ਦਾਤ ਬਖਸ਼ੀ ਨਾ, ਤਾਂ ਤੁਸੀਂ ਜਿਵੇਂ ਕਿ ਤੁਹਾਨੂੰ ਦਿਨ ਕਹਿੰਦੇ ਵੀ ਪ੍ਰੈਗਨੈਂਸੀ ਠਹਿਰ ਗਈ ਨਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਫੋਨ ਕਰਕੇ, ਮਤਲਬ ਕਿ ਕਮੈਂਟ ਕਰਕੇ ਪੁੱਛਣਾ, ਤੇ ਮੈਂ ਤੁਹਾਨੂੰ ਫਿਰ ਇੱਕ ਸ਼ਬਦ ਦੱਸਾਂਗੀ ਜਿਹੜਾ ਕਿ ਤੁਹਾਡਾ ਆਉਣ ਵਾਲਾ ਜੀ ਹੈ, ਤੁਹਾਡਾ ਆਉਣ ਵਾਲਾ ਬੱਚਾ ਹੈ ਨਾ, ਉਹ ਗੁਰਸਿੱਖ ਬਣੇ, ਸੰਪੂਰਨ ਗੁਰਸਿੱਖ ਦੀ ਦਾਤ ਹੈ। ਗੁਰੂ ਸਾਹਿਬਾਂ ਜੀ ਨੇ ਕਿਹਾ, ਕਹਿੰਦੇ ਪੁੱਤਰ ਮੰਗਣਾ ਹੈ ਨਾ, ਧੀ ਮੰਗਣੀ ਹੈ ਤਾਂ ਗੁਰਸਿੱਖ ਮੰਗ, ਤਾਂ ਕਿ ਤੇਰੀਆਂ ਕੁਲਾਂ ਤਰ ਜਾਣ। ਕਹਿੰਦੇ ਇੱਕ ਵੀ ਪਰਿਵਾਰ ਦੇ ਵਿੱਚ ਮੈਂਬਰ ਨਾਮ ਜਪਣ ਲੱਗ ਜੇ ਨਾ। ਦੇਖੋ ਕਈ ਭੈਣ ਭਰਾਵਾਂ ਨੂੰ ਨਾ ਮੇਰੀਆਂ ਇਹ ਚੀਜ਼ਾਂ ਤੇ ਬਹੁਤ ਦਿੱਕਤ ਹੁੰਦੀ ਹੈ ਵੀ ਹਨਾ, ਵੀ ਮੈਂ ਜਿਵੇਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਇੱਦਾਂ ਐਂ ਕਰ ਲਓ, ਐਂ ਕਰ ਲਓ ਹਨਾ, ਤਾਂ ਬਸ ਉਹਨਾਂ ਦੇ ਪਤਾ ਨਹੀਂ ਕਿਉਂ ਇੱਦਾਂ ਮਿਰਚਾਂ ਜਿਹੀਆਂ ਲੜਨ ਲੱਗ ਜਾਂਦੀਆਂ ਨੇ ਵੀ ਹਾਂ ਇਹ ਭੈਣ ਐਂ ਕਿਉਂ ਕਹਿੰਦੀ ਹੈ। ਦੇਖੋ ਵਾਹਿਗੁਰੂ ਜੀ ਦੇ ਲੜ ਲਾਉਣਾ ਕੋਈ ਮਾੜੀ ਗੱਲ ਨਹੀਂ, ਜਿਸ ਤਰੀਕੇ ਦੇ ਨਾਲ ਮੇਰੇ ਭੈਣ ਭਰਾ ਲੱਗਦੇ ਆ ਨਾ, ਉਸ ਤਰੀਕੇ ਦੇ ਨਾਲ ਉਹਨਾਂ ਨੂੰ ਲੱਗ ਜਾਣ ਦਿਓ, ਕਿਉਂਕਿ ਟੁੱਟੇ ਹੋਇਆਂ ਨੂੰ ਜਦੋਂ ਜੁੜ ਗਏ ਨਾ ਤਾਂ ਵਾਹਿਗੁਰੂ ਜੀ ਆਪਣੇ ਆਪ ਹੀ ਭਾਗ ਲਾ ਦੇਣਗੇ। ਤੇ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਅੱਗੇ ਜ਼ਰੂਰ ਪਹੁੰਚਾਉਣਾ ਤਾਂ ਕਿ ਕਿਸੇ ਭੈਣ ਭਰਾ ਦਾ ਭਲਾ ਹੋ ਸਕੇ। ਤਾਂ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।